ਲੁਧਿਆਣਾ ਪੈਟਰੋਲੀਅਮ ਕੰਪਨੀਆਂ ਦੁਆਰਾ ਕਮਿਸ਼ਨ ਨਾ ਮਿਲਣ ਤੇ ਪੈਟਰੋਲ ਪੰਪ ਅਧਿਕਾਰੀਆਂ ਨੇ ਲਿਆ ਵੱਡਾ ਫੈਸਲਾ 18 ਅਗਸਤ ਤੋਂ ਹਰ ਐਤਵਾਰ ਨੂੰ ਲੁਧਿਆਣਾ ਦੇ ਪੈਟਰੋਲ ਪੰਪ ਹੋਣਗੇ ਬੰਦ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਰਣਜੀਤ ਸਿੰਘ ਗਾਂਧੀ ਅੱਜ ਪ੍ਰੈਸ ਕਾਨਫਰੰਸ ਕਿਤੇ ਕੀ ਕਾਰਨ ਪੈ ਗਿਆ ਅਸੀਂ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਅੱਜ ਤੀਜੀ ਕਾਨਫਰੰਸ ਹੋ ਰਹੀ ਹੈ ਪ੍ਰੈਸ ਕਾਨਫਰੰਸ ਜੀ ਜੀ ਅਸੀਂ ਤੁਹਾਨੂੰ ਪਹਿਲੇ ਹੀ ਅਗਵਤ ਕਰਾਇਆ ਗਿਆ ਸੀ ਕਿ ਅਸੀਂ 18 ਤਰੀਕ ਤੋਂ ਹਰ ਸੰਡੇ ਵੀਕਲੀ ਆਫ ਲੈ ਲਿਆ ਲਗੇ ਜੇਕਰ ਹਰ ਹਦਾਇਰੇ ਕੋਈ ਬਿਜ਼ਨਸ ਹੋਵੇ ਚਾਹੇ ਕੋਈ ਐਡਮਿਨਿਸਟਰेटर ਹੋਵੇ ਕੁਝ ਵੀ ਹੋਵੇ ਹਰ ਬੰਦਾ ਇੱਕ ਛੁੱਟੀ ਲੈਂਦਾ ਹਫਤੇ ਦੀ ਸਾਡਾ ਵੀ ਰਾਈਟ ਬੰਦਾ ਹੈ ਇੱਕ ਛੁੱਟੀ ਲੈਂਦਾ ਔਰ ਅਸੀਂ ਆਪਣੀ ਕਾਸਟ ਕਟਿੰਗ ਕਰਵਸੇ ਇਸ ਨੂੰ ਮਜਬੂਰੀ ਲੈਣਾ ਪੈ ਰਿਹਾ ਹੈ ਸਾਡਾ ਕਮਿਸ਼ਨ ਪਿਛਲੇ 8 ਸਾਲਾਂ ਤੋਂ ਨਹੀਂ ਵਧਾਇਆ ਗਿਆ ਹਰ ਚੀਜ਼ ਦੇ ਰੇਟ ਵਧ ਗਏ ਬਿਜਲੀ ਦੇ ਰੇਟ ਵਧ ਗਏ ਸਾਡੇ ਪ੍ਰੋਡਕਟ ਕਾਸਟ ਵਧ ਗਏ ਸਾਡੀ ਲੇਬਰ ਵਧ ਗਈ ਹਰ ਚੀਜ਼ ਸਾਡੀ ਵਧ ਗਈ ਹੈ ਉਹਦੇ ਧਿਆਨ ਰੱਖਦੇ ਹੋਏ ਅਸੀਂ ਆਪਣੀ ਕਟੌਤੀ ਕਰ ਰਹੇ ਹਾਂ ਖਰਚਿਆਂ 'ਚ ਕਟੌਤੀ ਕਰਨ ਵਾਸਤੇ ਇਸ ਚੀਜ਼ ਨੂੰ ਕੀਤਾ ਗਿਆ ਪਹਿਲਾਂ ਲੁਧਿਆਣਾ ਮੰਨ ਰਿਹਾ ਪੂਰਾ ਪੰਜਾਬ ਅਸੀਂ ਲੁਧਿਆਣਾ ਬੰਦ ਕਰ ਰਹੇ ਹਾਂ 25 ਤਰੀਕ ਤੋਂ ਪੂਰਾ ਸਟੇਟ ਪੰਜਾਬ ਸਾਡੇ ਨਾਲ ਜੁੜਨ ਜਾ ਰਿਹਾ ਅਗਲੇ ਸੰਡੇ ਤੋਂ ਕਿੰਨੇ ਕਿੰਨੇ ਪੰਪ ਨੇ ਡਾਟਨ ਲਏ ਲੁਧਿਆਣੇ 408 ਪੰਪ ਹੈਗੇ ਨੇ ਜੇ ਇਹ ਇਹਨਾਂ ਖਾਲੀ ਤੇ ਹਰ ਐਵਰੀਥਿੰਗ ਬੰਦ ਕਰੋਗੇ ਜਾਂ ਮੰਥੀਏ ਕੋਈ ਆਫਰ ਨਹੀਂ ਨਹੀਂ ਹਰ ਸੰਡੇ ਵੀਕਲੀ ਆਫ ਲੈ ਰਹੇ ਹਾਂ ਜੀ ਹਰ ਸੰਡੇ ਅਸੀਂ ਵੀਕਲੀ ਆਫ ਲਵਾਵਾਂਗੇ ਕੋਈ ਅਮਰ ਜਤੀ ਸੇਵਾ ਨਹੀਂ ਖੁੱਲੀ ਇਹਨਾਂ ਤੋਂ ਦੀ ਹੈ ਐਮਰਜੈਂਸੀ ਸੇਵਾ ਹੈ ਜਿਹੜੀਆਂ ਤੁਹਾਡੀਆਂ ਫਾਇਰ ਬ੍ਰਿਗੇਡਸ ਹੈ ਗਿਆ ਨੇ ਤੇ ਐਂਬੂਲੈਂਸ ਹੋ ਘਰ ਹੈ ਔਰ ਕੋਈ ਅਗਰ ਐਡਮਿਨਿਸਟ੍ਰੇਟਿਵ ਐਮਰਜੈਂਸੀ ਹੈਗੀ ਤਾਂ ਉਹਨੂੰ ਅਸੀਂ ਕੰਸੀਡਰ ਕਰਾਂਗੇ ਤੁਹਾਡੀ ਕਿਸੇ ਅਪਰਿੰਟ ਪੈਟਰੋਲੀ ਕੰਪਨੀਸ ਨਾਲ ਜਾਂ ਡਿਪਟੀ ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਲਗਾਤਾਰ ਚੱਲ ਰਹੀ ਹੈ ਇਹ ਸੈਂਸਰਾਈਜ਼ ਲਗਾਤਾਰ ਚੱਲ ਰਹੀ ਹੈ ਲਗਾਤਾਰ ਆਸ਼ਵਾਸਨ ਮਿਲ ਰਹੇ ਨੇ ਪਰ ਸਿਰਫ ਆਸ਼ਵਾਸਨ ਮਿਲ ਰਹੇ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਲਾਸਟ ਸਾਡੇ ਜਿਹੜੀ ਹੈ ਓਐਮਸੀ ਦੇ ਨਾਲ ਮੀਟਿੰਗ ਹੋਈ ਹੈ ਔਰ ਉਹਨਾਂ ਨੇ ਕਿਹਾ ਸੀ ਕਿ ਹੁਣ ਇਹਦੇ ਬਾਅਦ ਕੋਈ ਮੀਟਿੰਗ ਨਹੀਂ ਹੈ ਅਸੀਂ ਫਾਈਨਲ ਕੈਲਕੂਲੇਸ਼ਨ ਕਰਕੇ ਤੁਹਾਨੂੰ ਐਂਟੀਮੇਟ ਕਰ ਦਾਂਗੇ ਕਿ ਤੁਹਾਡਾ ਕਮਿਸ਼ਨ ਬਤਾਇਆ ਜਾਏਗਾ ਪਰ ਪਰ ਜਿਹੜਾ ਹੁਣੀ 29 ਜੁਲਾਈ ਨੂੰ ਜਿਹੜਾ ਮੰਤਰੀ ਸਾਹਿਬ ਸਾਡੇ ਹਰਦੀਪ ਪੂਰੀ ਜੀ ਨੇ ਰਾਜ ਸਭਾ ਵਿੱਚ ਜੋ ਬਿਆਨ ਦਿੱਤਾ ਹੈਗਾ ਇੱਕ ਕੁਐਸਚਨ ਦਾ ਆਨਸਰ ਦਿੱਤਾ ਗਿਆ ਸੀ ਡੀਲਰ ਮਾਰਜਨ ਦੇ ਉੱਤੇ ਉਹਨਾਂ ਨੇ ਜੋ ਬਿਆਨ ਦਿੱਤਾ ਸਾਨੂੰ ਲੱਗਦਾ ਹੈ ਕਿ ਹੁਣ ਸਾਡੇ ਆਉਣ ਵਾਲੇ ਫਿਊਚਰ ਵਿੱਚ ਕਮਿਸ਼ਨ ਵਧਣ ਦੀ ਕੋਈ ਉਮੀਦ ਨਹੀਂ ਲੱਗ ਰਹੀ ਇਸ ਕਰਕੇ ਸਾਨੂੰ ਆਪਣੇ ਖਰਚੇ ਘਟਾਉਣ ਵਾਸਤੇ ਇਸ ਵੀਕਲੀ ਆਫ ਨੂੰ ਲੈਣਾ ਪੈ ਰਿਹਾ